ਮਰਦਾਨਿਆਂ ਕੁਝ ਬੋਲ, ਕੁਝ ਮੰਗ, ਮਰਦਾਨਿਆਂ ਮੰਗ, ਕੁਝ ਮੰਗੇਂਗਾ, ਜੋ ਮੰਗੇਂਗਾ ਅਸੀਂ ਅੱਜ ਤੇਰੀ ਝੋਲੀ ਪਾ ਦਿਆਂਗੇ, ਤੈਨੂੰ ਦੇ ਦਿਆਂਗੇ। ਭਾਈ ਮਰਦਾਨਾ ਜੀ ਤੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਕੁਰਮ ਦਰਿਆ ਦੇ ਕੰਢੇ ਦੇ ਉੱਪਰ ਬੈਠੇ ਨੇ। ਇੱਕ ਦਰਖਤ ਦੀ ਛਾਂ ਹੇਠ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਛਾਂ ਦੇ ਵਿੱਚ ਬੈਠੇ ਹੋਏ ਨੇ। ਗੁਰਾਂ ਦੀ ਗੋਦ ਵਿੱਚ ਭਾਈ ਮਰਦਾਨਾ ਜੀ ਦਾ ਸੀਸ ਹੈ, ਉਹਨਾਂ ਦਾ ਸਿਰ ਹੈ। ਮਸਤਕ ਉੱਪਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਹੱਥ ਰੱਖਿਆ ਤੇ ਮਰਦਾਨੇ ਨੂੰ ਪੁੱਛਿਆ, ਮਰਦਾਨਿਆ ਬੋਲ, ਕੀ ਚਾਹੀਦਾ ਹੈ? ਮਰਦਾਨਿਆ ਮੰਗ, ਕੁਝ ਮੰਗੇਂਗਾ, ਜੋ ਮੰਗੇਂਗਾ ਅਸੀਂ ਅੱਜ ਤੇਰੀ ਝੋਲੀ ਪਾ ਦਿਆਂਗੇ, ਤੈਨੂੰ ਦੇ ਦਿਆਂਗੇ। ਮਰਦਾਨਿਆ ਕੁਝ ਬੋਲ, ਕੁਝ ਮੰਗ। ਤੇ ਮਰਦਾਨਾ ਪਤਾ ਹੱਥ ਜੋੜ ਕੇ ਕੀ ਕਹਿ ਰਿਹਾ ਹੈ? ਉਹ ਬੋਲ ਬੜੇ ਪਿਆਰੇ ਸਨ ਕਿ ਧੰਨ ਗੁਰੂ ਨਾਨਕ ਮਹਾਰਾਜ, ਇੱਕੋ ਹੀ ਬੇਨਤੀ ਹੈ, ਜਦੋਂ ਫੇਰ ਕਿਤੇ ਦੁਬਾਰਾ ਮੇਲ ਹੋਣ ਤੇ ਮੈਨੂੰ ਪਛਾਣ ਲਈਂ, ਮੈਨੂੰ ਪਛਾਣ ਲਈਂ, ਮੈਨੂੰ ਭੁੱਲ ਨਾ ਜਾਵੀਂ ਮੇਰੇ ਸੱਚੇ ਪਾਤਸ਼ਾਹ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਗਲ ਨਾਲ ਲਾ ਲੈਂਦੇ ਨੇ, ਕਿਉਂਕਿ ਸਾਧ ਸੰਗਤ ਯਾਰੀ ਸੀ, ਪਿਆਰ ਸੀ ਨਾ। ਤੇ ਭਾਈ ਮਰਦਾਨੇ ਜੀ ਨੇ ਫੇਰ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਨੂੰ ਬਚਨ ਆਖੇ, ਸਤਿਗੁਰੂ ਮਹਾਰਾਜ, ਜਿਵੇਂ ਇੱਥੇ ਚਰਨਾਂ ਦੇ ਵਿੱਚ ਜੋੜ ਕੇ ਰੱਖਿਆ ਨਾ, ਤੇ ਮੈਂ ਨਹੀਂ ਚਾਹੁੰਦਾ ਵੀ ਕਦੇ ਵੀ ਤੇਰੇ ਚਰਨਾਂ ਤੋਂ ਮੇਰਾ ਵਿਛੋੜਾ ਪੈ ਜਾਵੇ, ਮਰਨ ਤੋਂ ਬਾਅਦ ਵੀ ਵਿਛੋੜੀਂ ਨਾ। ਗੁਰੂ ਦੇ ਸਿੱਖ ਦਾ ਸਾਧ ਸੰਗਤ ਇਹ ਮੰਗਣਾ ਹੈ ਗੁਰੂ ਦੇ ਕੋਲੋਂ। ਗੁਰੂ ਦਾ ਸਿੱਖ ਇਹ ਮੰਗ ਰੱਖੇ ਗੁਰੂ ਦੇ ਅੱਗੇ ਵੀ ਸਤਿਗੁਰੂ ਮਹਾਰਾਜ, ਮੈਂ ਚਾਹੁੰਦਾ ਵੀ ਬਾ ਉਮਰ ਗੁਰੂ ਮਹਾਰਾਜ ਪਾਤਸ਼ਾਹ ਜੀ ਤੇਰੇ ਚਰਨਾਂ ਤੋਂ ਕਦੀ ਵਿਛੋੜਾ ਨਾ ਪੈ ਜਾਏ।